Thank <laughs> you. ਗੁਰਪ੍ਰੀਤ ਸਿੰਘ ਵਿੱਚ ਜਿਹੜਾ ਜਗਰੂਪ ਸਿੰਘ ਜਿਹੜਾ ਫੌਜੀ ਜਵਾਨ ਸੀਗਾ ਸ਼ਹੀਦ ਹੋਇਆ ਹੈ ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਹਾਂਜੀ ਕਿੱਥੇ ਕਿਹੜੀ ਜਗ੍ਹਾ ਪਿੰਡ ਬਲੇਰ ਜੀ ਤਰਨਤਨ ਜਿਲ੍ਹਾ ਤਹਿਸੀਲ ਪੱਟੀ ਕੀ ਨਾਂ ਸੀਗਾ ਪਿਤਾ ਜਗਰੂਪ ਸਿੰਘ ਪਿਤਾ ਜੀ ਦਾ ਨਾਮ ਹਰਦੇਵਾਲ ਸਿੰਘ ਕਿਹੜੀ ਜਗ੍ਹਾ ਡਿਊਟੀ ਕਰਦਾ ਸੀਗਾ ਜਦੋਂ ਡੈਥ ਹੋਈ ਇਹ ਦੂਜਾ ਰਸਤਾ ਜਿਹੇ ਅਜਮੇਰ ਵਿੱਚੋਂ ਇਦਾਂ ਦੀ ਗੱਲ ਕੱਲ तकरीबन 10 ਵਜੇ ਦੀ ਤੇ ਅੱਜ ਫਿਰ ਜਿਹੜਾ ਆ ਫੌਜੀ ਟੁਕੜੀ ਵੱਲੋਂ ਆ ਕੇ ਸਲਾਮੀ ਦਿੱਤੀ ਗਈ। ਹਾਂਜੀ ਕੋਈ ਅਧਿਕਾਰੀ ਸਰਕਾਰੀ ਪੁਜਾ ਤੇ ਨਵੀਂ ਸਰਕਾਰੀ ਅਧਿਕਾਰੀ ਵੀ ਜੀ ਕੋਈ ਨਹੀਂ ਪਹੁੰਚਿਆ ਕੋਈ ਵਿਧਾਇਕ ਵਗੈਰਾ ਨਾ ਜੀ ਕੋਈ ਨਹੀਂ ਪਹੁੰਚਿਆ ਤੇ ਫਿਰ ਜਿਹੜੇ ਫੌਜਾਂ ਦੀ ਜਿਹੜੀ ਫੌਜ ਦੀ ਟੁਕੜੀ ਆਈ ਸੀਗੀ ਕਿ ਜਿਹੜਾ ਆਸ਼ਵਾਸ਼ਣ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਕਿ ਉਹਨਾਂ ਨੇ ਸ਼ਹੀਦ ਦਾ ਦਰਜਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਸਰਕਾਰੀ ਸਨਮਾਨਾਂ ਨੇ ਦਾ ਸਸਕਾਰ ਕੀਤਾ ਗਿਆ ਹੈ ਜੋ ਵੀ ਸਹੂਲਤਾਂ ਮਿਲਦੀਆਂ ਸ਼ਹੀਦ ਦੇ ਪਰਿਵਾਰ ਨੂੰ ਉਹ ਇਹਨਾਂ ਨੂੰ ਸਾਰੀਆਂ ਦਿੱਤੀਆਂ ਜਾਣਗੀਆਂ ਜੋ ਸੈਂਟਰ ਵੱਲੋਂ ਪੰਜਾਬ ਸਰਕਾਰ ਨੂੰ ਜੋ ਆਰਮੀ ਵੱਲੋਂ ਜੋ ਵੀ ਉਹ ਸਭ ਕੁਝ ਤੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਇਹਨਾਂ ਦੀ ਕਿ ਜਾਂ ਇਹਦੇ ਬੱਚੇ ਦੇ ਨਾਂ ਤੇ ਕੋਈ ਗੇਟ ਵਗੈਰਾ ਪਿੰਡ 'ਚ ਬਣਾਇਆ ਜਾਵੇ ਤੇ ਜਾਂ ਕੋਈ ਸਟੇਡੀਅਮ ਬਣਾਇਆ ਜਾਵੇ ਜੀ ਨਾਮ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਬਲਰਾਜ ਸਿੰਘ ਹੈ ਜੀ ਅਜਗਰੂਪ ਸਿੰਘ ਹੈ ਜਿਹੜਾ ਸ਼ਹੀਦ ਹੋ ਗਿਆ ਵਾ ਅੱਜ ਅੰਤਿਮ ਰਸਮਾਂ ਪੂਰੀਆਂ ਕਰਕੇ ਸੰਸਕਾਰ ਕੀਤਾ ਗਿਆ ਜਿਵੇਂ ਕਹ ਰਹੇ ਨਹੀਂ ਵੀ ਕੋਈ ਵੀ ਅਧਿਕਾਰੀ ਨਹੀਂ ਪੋਚਾ ਕਿਦਾਂ ਦੇਖਦੇ ਜੀ ਵੇਖੋ ਜੀ ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆ ਵੀ ਸੈਂਟਰ ਗਵਰਨਮੈਂਟ ਵੱਲੋਂ ਆਰਮੀ ਦੇ ਜਵਾਨ ਆਏ ਉਹਨਾਂ ਨੇ ਆਪਣੇ ਸਰਕਾਰੀ ਆਧਾਰਿਆਂ ਨਾਲ ਸਲਾਮੀ ਨਾਲ ਆਪਣਾ ਪੂਰਾ ਸਨਮਾਨ ਦਿੱਤਾ ਔਨ ਡਿਊਟੀ ਇਹ ਸਾਡਾ ਨੌਜਵਾਨ ਵੀਰ ਪੂਰਾ ਹੋਇਆ ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵਧਾਇਕ ਆ ਜਿਨ੍ਹਾਂ ਨੂੰ ਇੱਥੇ ਪੁੱਜਣਾ ਚਾਹੀਦਾ ਸੀਗਾ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਦਾ ਜਾਂ ਵੱਡੇ ਤੋਂ ਵੱਡਾ ਕਿਸ ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਿਆ ਜੀ ਇਕ ਗੱਲ ਕਰੀਏ ਤਾਂ ਆਰਮੀ ਦੇ ਜਵਾਨ ਜਿਹੜੀ ਟੁਕੜੀਆਂ ਪਹੁੰਚੀਆਂ ਜੀ ਕੀ ਆਸ਼ਵਾਸ਼ਣ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਆਰਮੀ ਵੱਲੋਂ ਇਹ ਤਨਵਾਸਾ ਦਿੱਤਾ ਗਿਆ ਹੈ ਵੀ ਜੋ ਸ਼ਹੀਦ ਦਾ ਬਣਦਾ ਸਨਮਾਨ ਸੈਂਟਰ ਗਵਰਨਮੈਂਟ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜੋ ਸਹੂਲਤ ਹੁੰਦੀ ਹੈ ਉਹ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ ਪਰ ਸਾਡੀ ਪਰਿਵਾਰ ਵਾਲਿਆਂ ਦੀ ਇੱਕ ਮੰਗ ਆ ਪੀ ਐਸ ਛੱਡੇ ਵੀਰਦੇਸ਼ ਨਾਂ ਤੇ ਪਿੰਡ ਬਲੇਰ ਦੇ ਵਿੱਚ ਜਾਂ ਸਟੇਡੀਅਮ ਬਣਾਇਆ ਜਾਵੇ ਜਾਂ ਫਿਰ ਇੱਕ ਗੇਟ ਬਣਾਇਆ ਜਾਵੇ ਸਾਡੇ ਇਸ ਵੀਰ ਜਗਰੂਪ ਸਿੰਘ ਦੇ ਨਾਂ ਤੇ